ਲੈ ਵੇ ਮਿੱਤਰ ਪਿਆਰਿਓ, ਬਰਾਤ ਛੱਡਤੀ ਆਪਾਂ, ਚਾਹ ਪਾਣੀ ਪੀ ਲਿਆ ਤੇ ਹੁਣ ਚੱਲਿਆ ਨਵਾਂ ਸ਼ਹਿਰ ਨੂੰ। ਤੇ ਅੱਜ ਰਾਣੀ ਸੁੰਦਰਾ, ਓਏ ਹੋਏ ਹੋਏ, ਪਹਿਲਾਂ ਤਾਂ ਆਹ ਸੁਣ। ਆਏ ਹਾਏ ਹਾਏ, ਆਹ ਤਾਂ ਇਸ਼ਕ ਵੱਖਰਾ ਹੀ ਆ। ਕਹਿੰਦੇ ਕਹਿੰਦਾ ਕਹਿੰਦਾ ਜੱਟਾ ਗੱਲ ਦੱਸ, ਤੂੰ ਗੱਡੀ ਨੂੰ ਕਿਰਾਇਆ ਕੀ ਆ? ਕਹਿੰਦਾ ਤੂੰ ਐ ਨਾ ਪੁੱਛ ਕਿਰਾਇਆ ਕੀ ਨਹੀਂ ਹੈਗਾ, ਇਹ ਪੁੱਛ ਤੂੰ ਕਿਰਾਇਆ ਕੀ ਨਹੀਂ ਹੈਗਾ, ਕਹਿੰਦਾ ਇਹਨੂੰ।
ਇਹ ਪੁੱਛ।
ਓਏ ਹੋਏ, ਭੱਦੀ ਰੋਡ ਤੇ ਤਾਂ ਹਾਲੇ ਮਾੜਾ ਹੋਇਆ ਪਿਆ, ਹਾਲੇ ਮਾੜਾ। ਤੁਹਾਨੂੰ ਨਾ ਬਾਅਦ ਚੋਂ ਤਰਜ਼ਾਂ ਸੁਣਾਉਣਾ ਮੈਂ ਹਾਰਨ ਦੀਆਂ, ਇਸ਼ਕੇ ਆਉਂਦਾ ਜਾਂ ਹਾਰਨ ਵੱਜਦਾ ਨਾ ਇੱਕ ਵਾਰ ਤਾਂ ਗਰਦਨਾਂ ਮੁੜਦੀਆਂ ਐ। ਰਿਐਕਸ਼ਨ ਨੋਟ ਕਰਨ ਵਾਲੇ ਆ ਬਾਹਰ, ਭਰਾਵਾਂ ਦੇ ਭੈਣਾਂ ਦੇ ਰਿਐਕਸ਼ਨ ਨੋਟ ਕਰਨ ਵਾਲੇ, ਗਰਦਨਾਂ ਘੁੰਮਦੀਆਂ ਆ, ਇਹ ਗਰਦਨਾਂ ਘੁੰਮਣ ਲਾਈਆਂ ਵਾ ਚੰਦ। ਤੇ ਲੈ ਵੇ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਲਾਈਕ ਕਰ ਦਿਓ। ਤੇ ਮਿੱਤਰੋ ਮਿੱਤਰੋ ਕਿਤੇ ਮਸੀਂ ਰੱਬ ਦੀ ਮਿਹਰ ਨਾਲ ਅਸੀਂ ਇਕੱਠੇ ਹੋਣਾ ਹੁੰਦਾ ਤੇ ਉਧਰ ਫੋਨ ਦੀ ਸਟੋਰੇਜ ਯਾਰ ਫੁੱਲ ਹੋ ਜਾਂਦੀ ਆ। ਆਹ ਪੰਗੇ ਬਹੁਤ ਪੈਂਦੇ ਮੇਰੇ ਨਾਲ। ਹੁਣ ਵਲੌਗਾਂ ਦੇ ਸ਼ਾਰਟ ਮੈਂ ਚੰਦਰ ਵਾਲੇ ਫੋਨ 'ਚ ਲੈਣ ਲੱਗਿਆ ਵਾਂ, ਥੋੜੀ ਥੋੜੀ ਸਟੋਰੇਜ ਕੱਟ ਕੇ ਚ ਲੈਣ ਲੱਗਿਆ ਵਾਂ, ਕਿਉਂਕਿ ਡਾਟਾ ਉਧਰ ਨੂੰ ਵੱਧ ਤਾਂ ਮੈਂ ਯਾਰ ਕੰਪਿਊਟਰ 'ਚ ਕੱਢਿਆ ਵਾ ਤੇ ਤਿੰਨ ਚਾਰ ਦਿਨ ਹੋ ਗਏ, ਬਸ ਟਾਈਮ ਹੀ ਲੱਗਦਾ ਮੈਂ ਘੋਲ ਕਰ ਲੈਂਦਾ, ਘੋਲ ਘੋਲ 'ਚ ਮੈਂ ਤੋਂ ਚੋਂ ਡਾਟਾ ਹੀ ਨਹੀਂ ਕੱਢ ਹੋਇਆ ਸਾਰਾ। ਤਾਂ ਕਰਕੇ ਹੁਣ ਥੋੜੇ ਥੋੜੇ ਸ਼ਾਰਟ ਲੈ ਲੈਣੇ ਅੱਜ, ਕਿੱਦਾਂ ਦਿਨ ਗਿਆ ਕਿਆ ਕਰਦੇ ਆ। ਤੇ ਇਸ਼ਕ ਜਗਾਣੇ ਮਾੜਾ ਮੋਟਾ, ਇਸ਼ਕ ਰੋਡ ਤੇ ਚੜ੍ਹ ਕੇ ਜਗਾਣੇ ਇਸ਼ਕ। ਇੱਕ ਸਾਡੇ ਬਲਾਚੌਰ ਦਾ ਹਾਲ ਇੰਨਾ ਕੁ ਮਾੜਾ ਹੋਇਆ ਪਿਆ, ਇੰਨੀ ਕੁ ਟ੍ਰੈਫਿਕ, ਜਾਂ ਪਹਿਲਾਂ ਬਰਾਤ ਲੈ ਕੇ ਆਏ ਘੱਟੋ ਘੱਟ ਵੀਹ ਪੱਚੀ ਮਿੰਟ ਇੱਥੇ ਫਸ ਰਹੇ ਹਾਂ ਜਾਮ 'ਚ ਯਾਰ, ਬਹੁਤ ਮਾੜਾ ਹਾਲ ਹੈ। ਵੈਸੇ ਸਾਰੇ ਸ਼ਹਿਰਾਂ 'ਚ ਇੱਦਾਂ ਟ੍ਰੈਫਿਕ ਵਧੀ ਜਾਂਦਾ ਦੁਕਾਨਾਂ ਕਰਕੇ। ਦੇਖਿਓ ਬਾਬਿਓ, ਆਏ ਹਾਏ ਆਏ ਹਾਏ ਹਾਏ, ਜੱਟ ਜਮਲਾ ਪਗਲਾ ਦੀਵਾਨਾ ਸਰਾ। ਲੈ ਵੇ ਮਿੱਤਰੋ, ਪਹੁੰਚ ਗਏ ਮਹਿੰਦਰਾ ਐਂਡ ਮਹਿੰਦਰਾ। ਸੂਨ ਦੇਖੋ ਕਿਹੜੀ ਗੱਡੀ ਲੈਂਦੇ ਹੁਣ। ਤੇ ਮਿੱਤਰੋ ਮਿੱਤਰੋ ਆਹ ਗੱਡੀ ਆਪਾਂ ਸੇਲ ਕਰਨੀ ਸੀ, ਇਹਦਾ ਵਿੱਚ ਕਟਾਉਣਾ ਆ, ਰੇਟ ਬਹੁਤ ਘੱਟ ਲਾਉਂਦੇ ਯਾਰ ਇਹਦਾ। ਤੇ ਸਕਾਰਪੀਓ ਥਾਰ ਰੌਕਸ ਕਹਿੰਦੇ ਮੇਰੇ ਵੀਰੋ, ਥਾਰ ਰੌਕਸ ਦਿਖਾਣੇ ਭਰਾਵਾਂ ਨੂੰ ਕਿੱਦਾਂ ਦੀ ਅੰਦਰੋਂ, ਦੁੱਬਲ ਦਾ ਦੇਖ ਲਈ ਹੋਣੀ ਭਰਾਵਾਂ ਨੇ। ਓਏ ਹੋਏ, ਸੇਮ ਸਕਾਰਪੀਓ ਬਣਾਤੀ ਅੰਦਰੋਂ। ਹਾਂ ਚੰਦਨ, ਅੰਦਰੋਂ ਸੇਮ ਸਕਾਰਪੀਓ ਬਣਾਤੀ ਨਾ,
ਹੂੰ ਹੋਰ
ਕੋਈ ਫਰਕ ਹੈ ਨਹੀਂ ਯਾਰ, ਬਹੁਤ ਸੋਹਣੀ ਬਣਾਈ ਆ। ਨਵੀਂ ਨਵੀਂ ਲੈਣੀ ਕਹਿੰਦੇ ਥਾਰ ਵੇ ਮੁੰਡਿਆ, ਮਹਿੰਦਰਾ ਚ ਇੱਕ ਫੋਨ ਮਾਰ ਵੇ ਮੁੰਡਿਆ।
ਸਾਲੇ ਆਹ ਮਸਟੈਂਗ ਦੇ ਆਹੀ ਐ ਸੇਮ।
ਆਹ ਮਸਟੈਂਗ ਦੇ ਐਨ ਮਸਟੈਂਗ ਦੇ ਇਦਾਂ ਹੀ ਆ। ਪਹਿਲੀ ਥਾਰ ਦੇ ਵੀ ਸੋਚ ਇਦਾਂ ਹੀ, ਪਰ ਉਹ ਥੋੜੀ ਹੋਰ ਹਿਸਾਬ ਦੇ ਆ।
ਉਹਦੇ ਹੋਰ ਹਾਂ।
ਹੂੰ ਆਹ ਸਪੀਡ ਇੱਕ ਸੌ ਅੱਸੀ ਦਿੰਦੇ ਨੇ।
ਓਏ ਹੋਏ ਹੋਏ।
ਆ ਵੀ ਡ੍ਰੀਮ ਆ, ਡ੍ਰੀਮ ਕਦੇ ਪੂਰਾ ਹੋਊਗਾ ਡ੍ਰੀਮ।
ਸਨਰੂਫ। ਇਹ ਵੀ ਰੱਬ ਛੇਤੀ ਡ੍ਰੀਮ ਪੂਰਾ ਕਰੇ ਸਾਡਾ ਯਾਰ। ਹੈ ਲੈਣਾ ਪਵੇ ਸਕਾਰਪੀਓ ਐ, ਦੇਖਣ ਆਪਾਂ ਥਾਰ ਲੱਗ ਪਏ ਆ। ਬਹੁਤ ਸੋਹਣੀ ਬਣਾਈ ਆ ਥਾਰ। ਓਏ ਹੋਏ ਹੋਏ, ਜਿਹੜਾ ਆਪਾਂ ਨੋਵਾ ਨੂੰ ਟਾਇਰ ਪਾਏ ਨਾ, ਉਸ ਨਵੀਂ ਸਕਾਰਪੀਓ ਐਨ ਐਨ ਇਸ਼ਕੇ ਲੱਗਦੀ ਯਾਰ, ਇਸ਼ਕੇ। ਗੱਲਬਾਤ ਯੈਸ, ਕੱਪੜੇ ਪ੍ਰੈਸ, ਆਰਮ ਰੈਸਟ, ਬੜਾ ਘੈਂਟ ਆ ਯਾਰ। ਹੈਗੀ ਪੰਜ ਸੀਟਰ ਯਾਰ ਦਾ ਇਹ, ਪਰ ਚਿੱਟੀ ਚਿੱਟੀ ਸੋਹਣੀ ਬਹੁਤ ਲੱਗਦੀ ਅੰਦਰੋਂ ਯਾਰ। ਰੌਕਸ। ਲੈ ਵੀ ਦੂਜੀ ਸਕਾਰਪੀਓ ਆਪਾਂ ਲੈਣ ਲੱਗੇ ਇੱਥੋਂ, ਦੂਜੀ ਸਕਾਰਪੀਓ ਕਾਲੀ ਨਾਗਣੀ। ਟ੍ਰੈਂਡਿੰਗ ਚ ਆ ਨਾ ਗੱਡੀਆਂ ਭਰਾਵਾ, ਇੱਥੇ ਕੋਈ ਡਿਸਕਾਊਂਟ ਵੀ ਨਹੀਂ ਦਿੰਦੇ। ਐ ਟ੍ਰੈਂਡਿੰਗ ਚੱਲਦੀਆਂ ਥਾਰ, ਕਹਿੰਦੇ ਬਲੈਰੋ ਲੈ ਜਾਓ, ਡੇਢ ਲੱਖ ਦਾ ਡਿਸਕਾਊਂਟ ਦੇ ਦਿੰਦੇ।
ਕਹਿੰਦੇ ਡਿਸਕਾਊਂਟ, ਕਹਿੰਦੇ ਅਸੈਸਰੀ ਫ੍ਰੀ ਦੇਣੀ ਸਾਨੂੰ। ਮੈਂ ਕਿਹਾ ਉਹ ਆ ਵੀ, ਮੈਂ ਕਿਹਾ ਦਸੰਬਰ ਮਹੀਨੇ। ਉਹ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਆ,
ਸਹੀ ਗੱਲ ਹੈ। ਹਾਂ, ਦਸੰਬਰ ਮਹੀਨੇ ਦਾ ਕੋਈ ਡਿਸਕਾਊਂਟ ਨਹੀਂ ਹੈਗਾ, ਨਾ ਸਕਾਰਪੀਓ ਤੇ ਨਾ ਰੌਕਸ ਤੇ।
ਉਹ ਅਸੈਸਰੀ 'ਚ ਕੱਟਿਆ ਜਾਏਗਾ।
ਅਸੈਸਰੀ ਚ ਕੱਟਿਆ ਜਾਏਗਾ ਉਹ, ਸਹੀ ਗੱਲ ਆ। ਤੇ ਬਾਕੀ ਰੌਕਸ ਬਣਾ ਕੇ ਖਰੀ ਲੱਗੂ ਐਦਾਂ ਦਾ ਯਾਰ, ਮਨ ਨੂੰ ਚੜ੍ਹਦੇ ਹੀ ਨਹੀਂ।
ਹੂੰ ਇਹਨਾਂ ਦਾ ਆਹੀ ਸੋਹਣੀ ਲੱਗਦਾ
ਪਹਿਲੇ ਵਾਲੀ ਵਧੀਆ ਲੱਗਦੀ ਇਹਨੂੰ ਹਨਾ। ਬਾਕੀ ਹੁਣ ਦੇਖਦੇ ਆ ਭਰਾਵਾ, ਆਪਾਂ ਗੱਡੀ ਇੱਕ ਅਪੋਲੋ ਵਿੱਚ ਕਟਾਣੀ ਆ, ਉਹਦਾ ਚੱਲਦਾ ਆ ਸਾਡਾ ਹੁੰਦਾ ਪਿਆ ਸਿਸਟਮ।
ਪਤਾ ਨਾ ਪਟਾਕਾ।
ਆਹ ਬਣਾਇਆ ਇਹਨਾਂ ਨੇ ਸਿਸਟਮ ਸਾਰਾ। ਆਹ ਸਾਡੀ ਕਾਰ ਕੱਟੀ, ਓਲਡ ਕਾਰ ਵੋਲਕਸਵੈਗਨ ਦੀ ਬਾਰਾਂ ਮਾਡਲ। ਲੈ ਵੀ ਗੱਡੀ ਦੇ ਦਿੱਤੀ ਆਪਾਂ ਪਝੱਤਰ ਹਜ਼ਾਰ ਦੀ, ਇਹ ਦੋ ਹਜ਼ਾਰ ਬਾਰਾਂ ਮਾਡਲ। ਹੁਣ ਸਮਾਨ ਸਮੂਨ ਚੋਂ ਕੱਢਣ ਲੱਗੇ ਜਿਹੜਾ ਪਿਆ ਸਾਰਾ, ਮੈਂ ਕਿਹਾ ਕੱਢ ਲਈਓ, ਕੀਮਤੀ ਸਮਾਨ ਨਾ ਕੋਈ ਆਵੇ। ਮੈਂ ਗੱਡੀ ਦੋ ਸੌ ਚਾਲੀ ਸਪੀਡ ਆ, ਗੱਡੀ ਹੈ ਬਹੁਤ ਸੋਹਣੀ ਸੀ, ਪਰ ਇਹਦੀ ਰੀਸੇਲ ਵੈਲਿਊ ਨਹੀਂ ਸੀ।
ਹੂੰ
ਤੇ ਗੱਡੀ ਤਾਂ ਬਹੁਤ ਸੋਹਣੀ ਸੀ ਵੋਲਕਸਵੈਗਨ ਦੀ ਯਾਰ ਇਹ।
ਹੂੰ
ਪਿਕਅਪ ਪੁਕਅਪ ਬਹੁਤ ਗੱਡੀ ਦੀ ਯਾਰ, ਸਮੂਥਨੈਸ ਪਿਕਅਪ ਹੋਏ ਹੋਏ। ਹੁਣ ਮੈਂ ਕਿਹੜਾ ਫਾਲਤੂ ਸਮਾਨ ਆ ਉਹ ਦੇਖ ਕੇ ਚੋਂ ਕੱਢ ਕੁੱਢ ਲਈ, ਆਪਣਾ ਕੋਈ ਕੀਮਤੀ ਸਮਾਨ ਨਾ ਪਿਆ ਹੋਵੇ।
ਚਲਾ ਕੇ ਦੇਖਣੀ
ਚਲਾ ਕੇ ਨਹੀਂ ਨਹੀਂ ਮੈਂ ਦੇਖੀ ਉਹ ਏਦਾਂ ਚਲਾਈ ਹੋਆ, ਬਹੁਤ ਚਲਾਵਾ, ਪਿਕਅਪ ਹੈ ਬਹੁਤ। ਆਹ ਵਾਲੀ ਸੀ ਵੋਲਕਸਵੈਗਨ ਦੋ ਹਜ਼ਾਰ ਬਾਰਾਂ ਮਾਡਲ। ਸਮਾਨ ਕੱਢ ਕੇ ਆਪਾਂ ਰੱਖ ਲਿਆ ਸਾਰਾ ਆਪਣੀ ਰਾਣੀ ਸੁੰਦਰਾ ਚ। ਇਹ ਗੱਡੀ ਨਾਲ ਦੇ ਚੱਲੇ ਆ, ਹਫ਼ਤੇ ਤੱਕ ਸਾਡੀ ਸਕਾਰਪੀਓ ਐਨ ਆ ਜਾਣੀ ਆ।
ਆਪਣੇ
ਆਹ ਪਰਾਂਦੀ ਯੈਸ ਲੱਗੀ ਉਹਦਾ ਗੱਲਬਾਤ ਆਹ ਪਰਾਂਦੀ ਦੀ ਯਾਰ ਰਾਣੀ ਸੁੰਦਰਾ ਨੂੰ। ਫਲੈਗ ਇਹਨੂੰ ਮੈਂ ਕਹਿੰਦਾ, ਮੈਂ ਪਹਿਲੇ ਵਾਲਾ ਜ਼ਿਆਦਾ ਸੋਹਣਾ ਲੱਗਿਆ, ਦੱਸਿਓ ਕਮੈਂਟ ਕਰਕੇ, ਫਲੈਗ ਜਿਹੜਾ ਪਹਿਲਾਂ ਲਾਇਆ ਸੀ ਇੰਗਲੈਂਡ ਵਾਲਾ ਉਹ ਸੋਹਣਾ ਲੱਗਿਆ ਕਿ ਜਿਹੜੇ ਆਹ ਲਾਏ ਆਹ ਸੋਹਣੇ ਲੱਗੇ?
ਮੈਨੂੰ ਸੋਹਣਾ
ਤਾਂ ਕਮੈਂਟ ਕਰਕੇ ਦੱਸਿਓ ਮੇਰਾ ਭਰਾ ਪੇ ਫਲੈਗ ਕਿਹੜਾ ਵਧੀਆ ਲੱਗਿਆ। ਪਹਿਲਾਂ ਤੁਸੀਂ ਦੇਖਿਆ ਹੋਣਾ ਇੰਗਲੈਂਡ ਵਾਲਾ ਤੇ ਹੁਣ ਆਹ ਲਾਏ ਆ। ਲੈ ਵੇ ਲੈ ਵੇ ਮਿੱਤਰੋ, ਆ ਗਏ ਆਪਣੇ ਨਾਗੀ ਭਾਜੀ ਕੋਲ, ਆਪਣੇ ਪ੍ਰੇਮੀ ਬੰਦਿਆਂ ਕੋਲ ਹੈ। ਦੇਖਦੇ ਆ ਸਾਡੇ ਚੰਦਨ ਭਰਾ ਨੇ ਕਿੰਨਾ ਕੁ ਫਿਲਟਰ ਸਾਫ਼ ਰੱਖਿਆ, ਅੱਜ ਪਤਾ ਲੱਗ ਜਾਣਾ ਹੈ। ਪਰ ਮੇਰਾ ਬੜਾ ਸਾਫ਼ ਹੁੰਦਾ, ਭਾਜੀ ਨੂੰ ਪਤਾ ਆ।
ਆਪਣੀ ਲਕੋਲਾ ਤੇ ਦੂਜੇ ਦੀ ਸ਼ਾਹ ਕਰ ਯਾਰ ਕਰਦੇ ਨੇ ਬੰਦੇ ਉਹ ਆ।
ਪਰ ਮੇਰਾ ਫਿਲਟਰ
ਆਪਣੇ ਵੱਲ ਨਹੀਂ ਬਣਾਈ, ਆਪਣਾ ਵਾ ਕੋਲ ਗੰਦ ਨਿਕਲਿਆ।
ਮੈਂ ਤਾਂ ਇੱਕ ਮਹੀਨੇ ਬਾਅਦ ਇਹਦਾ ਕੋ ਬਜਾ ਕੇ ਜਾਂਦਾ, ਪੁੱਛ ਲਾ ਉਹਨੂੰ।
ਮੈਂ ਪੰਦਰਾਂ ਦਿਨਾਂ ਬਾਅਦ ਚ ਵਜਾ ਕੇ ਜਾਂਦਾ ਵਾ,
ਹਾਂ, ਫਿਰ ਉਹ ਤੇ ਨਿਕਲਿਆ ਇੰਨੀ ਕੁ ਮਿੱਟੀ, ਬਸ ਇੰਨੀ ਕੁ ਹੀ।
ਇੰਨੀ ਕੁ ਨਿਕਲੀ ਬਸ, ਮੇਰਾ ਜੀ ਇੰਨੀ ਕੁ ਨਿਕਲੀ।
ਆ ਲੈ ਕਰ ਲੈ ਚੈੱਕ।
ਓਏ ਹੋਏ ਹੋਏ, ਹੁਣ ਚੈੱਕ ਕਰਦੇ ਆ ਆਪਣੀ ਪੰਤਾਲੀ ਸੱਤਰ ਚ ਕਿੰਨਾ ਕੁ ਡਸਟ ਸੀਗਾ।
ਮੈਂ ਕਿਹਾ ਸ਼ੀਸ਼ੇ ਚਾੜੀ, ਸ਼ੀਸ਼ੇ ਚਾੜੀ।
ਓਕੇ ਓਕੇ, ਸ਼ੀਸ਼ਾ ਚਾੜ ਦੇਵਾਂ।
ਸਾਫ ਹੀ ਆ, ਸਾਫ ਹੀ ਆ ਭਾਈ। ਹੈਂ ਮੈਂ ਪੂਰਾ ਸਾਫ ਆ ਚੰਦਨ ਵਾਲਾ ਫਿਲਟਰ ਸਾਡੇ ਵਾਲਾ।
ਸਾਫ ਆ ਪੂਰਾ ਪੂਰਾ ਚੰਦਰ ਹੈ ਨਹੀਂ ਮਿੱਟੀ ਚ,
ਮਿੱਟੀ ਤਾਂ ਹੈ ਹੀ ਨਹੀਂ ਚੰਦਨ ਚ।
ਇਹ ਤਾਂ ਹੀ ਆ।
ਇਹ ਭਰਾ ਸਪੀਤੀ ਵੱਲ ਨੂੰ ਜਾਂਦਾ, ਸਪੀਤੀ ਵੱਲ ਨੂੰ। ਇਹ ਸਪੀਤੀ ਦੀ ਮਿੱਟੀ ਆ। ਓਏ ਹੋਏ ਹੋਏ,
ਪੇਪਰ ਲਵਾਤੇ ਤੇ ਮੁਲਕਾਂ ਦੇ ਚਲੋ।
ਇਸ਼ਕ ਜਗਾਈ ਜਾਂਦਾ, ਇਸ਼ਕ ਜਗਾਈ ਜਾਂਦਾ ਭਾਜੀ ਇਹ। ਤੇ ਲੈ ਵੇ ਮਿੱਤਰੋ, ਹਵਾ ਬਿਜਵਾਲੀ ਫਿਲਟਰ ਨੂੰ ਟਾਇਰਾਂ 'ਚ ਵੀ ਆਪਾਂ ਚੈੱਕ ਕਰਾ ਲਈ ਤੇ ਗਰੀਸ ਵੀ ਕਰਾ ਲਈ ਗੱਡੀ ਨੂੰ। ਕੰਮ ਗਰੀਸੋ ਗਰੀਸੀ ਵੀ ਕਰਤਾ ਭਾਈ ਨੇ, ਜੈਕ ਲਾ ਕੇ ਥੱਲੇ ਪੈ ਕੇ ਕੰਮ ਗਰੀਸੋ ਗਰੀਸੀ ਕਰਤਾ। ਸਿਰਾ ਮਾਹੌਲ ਆ, ਮਨ ਬੜਾ ਸੈਟੀਸਫਾਈ ਹੁੰਦਾ ਬਾਈਕ ਆ ਕੇ। ਇਦਾਂ ਦਾ ਯਾਰ ਫਿਲਟਰ ਹਵਾ ਹੀ ਨਹੀਂ ਕੋਈ ਮਾਰਦਾ।
ਮਜ਼ਾਕ ਨਾ ਬਾਜ ਕਰ ਦੂ ਛਾਬੜ ਘੱਜ ਘੱਜ ਬੱਸਾਂ ਨੂੰ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਭਾਜੀ। ਜੈ ਜੈਕਾਰ ਕਰਾਉਂਦੇ ਤੁਸੀਂ, ਜੈ ਜੈਕਾਰ ਇੱਕ ਵਾਰ।
Thank you ਭਾਜੀ।
ਨਹੀਂ ਭਾਈ, ਆਪਾਂ ਤੁਹਾਡੇ ਨਾਲ ਆ ਭਾਜੀ। ਚਲਿਏ, ਚਲੋ ਮਿੱਤਰੋ ਹੁਣ ਚੱਲੀਏ, ਬਰਾਤ ਦਾ ਟਾਈਮ ਵੀ ਹੋ ਗਿਆ, ਚਾਰ ਵੱਜਣ ਲੱਗੇ, ਜਾ ਕੇ ਬਰਾਤ ਵੀ ਚੱਕਣੀ ਆ ਤੇ ਅੰਕਲ ਨੂੰ ਛੱਡਣਾ ਆਪਾਂ ਬਲਾਚੌਰ ਆਪਣਾ।
ਸਾਡੀ ਬਰਾਤ
ਲੈ ਬੇ ਮਿੱਤਰੋ, ਚਾਰ ਵੱਜ ਕੇ ਦੋ ਮਿੰਟ ਹੋ ਗਿਆ, ਸਾਡਾ ਚਾਹ ਦਾ ਟਾਈਮ ਹੋ ਗਿਆ ਤੇ ਫਾਈਨਲੀ ਹੁਣ ਆਪਾਂ ਅੰਕਲ ਨੂੰ ਛੱਡਦਾ ਆ ਬਲਾਚੌਰ ਤੇ ਹੁਣ ਚੱਲੇ ਆ ਬਰਾਤ ਨੂੰ। ਗੱਡੀ ਆਪਾਂ ਮਤਲਬ ਬੁੱਕ ਤਾਂ ਕਰਾ ਜਾਂਦੀ ਆ, ਮਤਲਬ ਆਪਣੀ ਵਿੱਚ ਦੇਣੀ ਸੀ ਉਹ ਦੇ ਜਾਂਦੀ ਆ, ਆਪਣੀ ਗੱਡੀ ਕਟਾ ਜਾਂਦੀ।
ਯੇ
ਤੇ ਹੁਣ ਆਪਣੀ ਗੱਡੀ ਦੋ ਚਾਰ ਇੰਚ ਸਕਾਰਪੀਓ ਐਨ,
ਖੋਲੋ ਚੈਂਪੀਅਨ ਖੋਲੋ ਭੈਣ।
ਸਹੀ ਗੱਲ ਆ, ਸਕਾਰਪੀਓ ਐਨ ਇੱਕ ਹੋਰ ਆ ਰਹੀ ਆ ਹੁਣ ਆਪਣੀ, ਇੱਕ ਪਹਿਲਾਂ ਕਢਾ ਕੇ ਲਿਆ।
ਬਾਈ ਇੰਚੀ ਪਾਣੇ ਨਾਲੇ ਬਾਈ ਇੰਚੀ ਭੈਣ।
ਸਹੀ ਗੱਲ ਆ, ਸਹੀ ਗੱਲ ਆ, ਉਹਨੂੰ ਬਾਈ ਇੰਚੀ ਪਾਉਂਗੇ ਲੋਏ, ਬਲੈਕ ਕਲਰ ਦੀ ਨੱਗ ਨਹੀਂ ਆ ਰਹੀ ਆ। ਲਹਿਰਾਂ ਬਹਿਰਾਂ ਕਰਦੇ ਹੁਣ ਚੱਲੇ ਆ। ਆਏ ਹਾਏ ਹਾਏ ਲਹਿਰਾਂ ਬਾਬਿਓ, ਲਹਿਰਾਂ ਵਹਿਰਾਂ ਹੀ ਹੁੰਦੀਆਂ, ਲਹਿਰਾਂ ਵਹਿਰਾਂ। ਸੁਣੋ ਫੀਲਿੰਗਾਂ, ਨਜ਼ਾਰੇ ਲਓ ਨਜ਼ਾਰੇ।
ਮੱਛੀ ਖਾਓ ਮੱਛੀ।
ਆਂਦਾ ਨਜ਼ਾਰਾ ਬਾਬਿਓ। ਆਏ ਹਾਏ ਆਏ ਹਾਏ ਹਾਏ, ਇਸ਼ਕ ਹੀ ਵੱਖਰਾ ਸਿਰਾ ਮਾਹੌਲ। ਨਾਲੇ ਭਰਾ ਸਾਡੇ ਨੇ ਲਵਾਇਆ, ਉਹ ਵੀ ਕਿਸੇ ਹੋਰੇ ਢੰਗ ਨਾਲ। ਸਾਰੇ ਭਰਾ ਮੇਰੇ ਸ਼ਾਪਟਾਂ ਨਾਲ ਲਵਾਉਂਦੇ ਨੇ, ਕਿਤੇ ਹੋਰੇ ਲਾਤਾ ਕੰਪਰੈਸ਼ਰ ਭਰਾ ਨੇ।
ਕੋਈ ਤੂੰ ਫੋਟੋ ਤੂੰ ਕਹ ਬਲੌਗ 'ਚ ਦੱਸਿਓ ਜੇ ਕਿਸੇ ਨੇ ਖੜੀ ਗੱਡੀ ਤੇ ਹਵਾ ਭਰਦਾ ਹੋਵੇ ਕੋਈ।
ਕੋਈ ਦੱਸਿਓ ਮੇਰਾ ਭਰਾ, ਕਿਸੇ ਨੇ ਇਹ ਕੰਮ ਕਰਾਇਆ ਹੋਵੇ, ਖੜੀ ਗੱਡੀ ਦੀ ਹਵਾ ਭਰਦਾ ਹੋਵੇ ਕੋਈ, ਤੇ ਆਪਣਾ ਪੰਤਾਲੀ ਸੱਤਰ ਆ, ਖੜੀ ਗੱਡੀ ਦੀ ਹਵਾ ਭਰ ਹੁੰਦੀ ਆ। ਤਾਂ ਗੱਲਬਾਤ ਯੈਸ ਕੱਪੜੇ ਪ੍ਰੈਸ ਆ ਮਿੱਤਰੋ। ਹੁਣ ਬਰਾਤ ਨੂੰ ਚੱਲੀਏ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਦੋ ਸ਼ਾਟ ਲੈਣੇ ਆ ਹੋਰ। ਆਏ ਹਾਏ ਹਾਂ, ਲੈ ਬੇ ਮਿੱਤਰੋ ਗੱਡੀ, ਓਏ ਹੋਏ ਇੱਥੇ ਗੱਡੀ ਲੱਗ ਗਈ ਹੈ। ਚੱਲੇ ਤੇ ਮੋਹਰੇ ਕਰਕੇ ਲਾ ਲੈਣੀ ਆਪਾਂ। ਤੇ ਰਾਣੀ ਸੁੰਦਰਾ ਖੜੀ ਆ ਆਪਣੀ ਇੱਕ ਆਹ ਵਾਲੀ ਤੇ ਇੱਕ ਆਹ ਆ ਗਈਆਂ, ਦੋਵੇਂ ਭੈਣਾਂ ਭੈਣਾਂ ਇਕੱਠੀਆਂ ਹੋ ਗਈਆਂ। ਪਹਿਲਾਂ ਗੱਡੀ ਦਵਾ ਦਈਏ, ਬਾਕੀ ਗੱਲਾਂ ਤੁਹਾਨੂੰ ਬਾਅਦ ਚੋਂ ਕਰਨਾ। ਬਰਾਤ ਚ ਪਹੁੰਚ ਗਏ ਮਿੱਤਰੋ ਆਪਾਂ। ਤੇ ਤੇ ਮਿੱਤਰੋ ਇੱਕ ਦੋ ਗੱਲਾਂ ਕਰਨੀਆਂ, ਮੈਂ ਬਾਅਦ ਚੋਂ ਕਰਦੇ ਆਂ। ਤੇ ਵੈਸੇ ਹੁਣ ਇੱਕ ਬੰਦਾ ਰੋਜ਼ ਹੀ ਚਲਾਉਂਦਾ, ਜਿਹੜਾ ਮੇਰੇ ਵਾਲਾ ਲੀਵਰ ਉਹ ਮੈਂ ਰੋਜ਼ ਚਲਾਉਣਾ ਹੈ। ਆਹ ਹੁਣ ਕਦੇ ਕਿਤੇ ਚਲਾਉਣਾ ਗੱਡੀ। ਆਹ ਲੀਵਰ ਵੀ ਵਧੀਆ ਲੱਗਦਾ ਯਾਰ, ਚੌੜਾ ਜਿਹਾ। ਆਹ ਚੀਜ਼ ਹੋਰ ਆ, ਦੇਖਣ ਨੂੰ ਸੇਮ ਲੱਗਦਾ, ਇਹ ਐਨ ਐਕਸ ਹੈ ਜਾਂ ਉਹ ਲੰਬਾ ਆ, ਤੇ ਆਹ ਚੀਜ਼ ਹੋਰ ਆ, ਮਤਲਬ ਉਹ ਚੀਜ਼ ਹੋਰ ਆ ਯਾਰ।
ਇਹਦਾ ਰੰਗ ਨਹੀਂ ਜਾਂਦਾ, ਪਿੱਤਲ ਆ ਅਸਲੀ ਪਿੱਤਲ ਆ।
ਹਾਂ, ਰੰਗ ਉਹਦਾ ਵੀ ਨੀ ਜਾਂਦਾ, ਰੰਗ ਤਾਂ ਉਹਦਾ ਵੀ ਨੀ ਜਾਂਦਾ।
ਨਹੀਂ ਉਹ ਚ ਜਿਹੜੇ ਸਟੋਨ ਜੇ ਲੱਗੇ ਉਹ ਸਾਲੇ ਹੋਰ ਤਰ੍ਹਾਂ ਲੱਗਦੇ।
ਹਾਂ, ਸਟੋਨ ਹੋਰ ਤੋਂ ਲੱਗਦੇ, ਵੈਸੇ ਸੋਹਣਾ ਲੱਗਦਾ ਯਾਰ ਆ ਵੀ। ਤੇ ਮਿੱਤਰੋ ਮਿੱਤਰੋ ਚਾਰ ਵੱਜ ਗਏ, ਚਾਹ ਪਾਣੀ ਪੀ ਲਈਏ, ਬੰਦੇ ਆਪਣੇ ਬੈਠੇ ਆ ਡਰਾਈਵਰ, ਤੇ ਹੁਣ ਬਾਅਦ ਚੋਂ ਮਿਲਦੇ। ਓਏ ਹੋਏ ਹੋਏ, ਵੈਦਰ ਕਿੰਨਾ ਸਾਫ਼ ਆ ਯਾਰ ਅੱਜ, ਵਿਊ ਬੜਾ ਘੈਂਟ ਆਂਦਾ।
ਤੇ ਮਿੱਤਰੋ ਚਾਹ ਪਾਣੀ ਦਾ ਹੁਣ ਕਿਤੇ ਜੁਗਾੜ ਕਰਨ ਲੱਗੇ ਆ, ਚਾਹ ਪਾਣੀ ਮੈਂ ਕਿਤੇ ਪੀਏ। ਤੇ ਰਾਣੀਆਂ ਖੜੀਆਂ ਦੋਏ ਲਿੱਛ ਲਿੱਛ ਕਰਦੀਆਂ ਬਾਬੇ, ਉਹ ਲਿੱਛ ਲਿੱਛ ਚਾਹ ਚਾਹ ਕਰਦੇ ਸੀਗੇ।
ਮਾਤਾ ਮਾਤਾ ਸਰਸਵਤੀ ਇੱਜ਼ਤ ਮਾਨ ਨਹੀਂ ਕਰਨਾ, ਬੈਠਣਾ ਮਾਤਾ ਨੇ ਸਵਾਹ ਤੁਹਾਡੇ ਬੇਲੀ ਆ ਫਿਰ।
ਮਾਤਾ ਸਰਸਵਤੀ ਬੈਠ ਮਾਤਾ ਸਰਸਵਤੀ ਬੈਠੀ ਸੀ ਸਾਡੀ ਜ਼ਬਾਨ ਤੇ, ਚਾਹ ਦੀ ਗੱਲ ਕਰ ਰਹੇ ਸੀ। ਬਾਈ ਆ ਗਿਆ ਘਰੋਂ ਨਿਕਲ ਕੇ, ਕਹਿੰਦੇ ਚਾਹ ਤਾਂ ਨਹੀਂ ਪੀਣੀ? ਮੈਂ ਕਿਹਾ ਜੀ ਨਜ਼ਾਰਾ ਆਜੂ, ਨਜ਼ਾਰਾ ਆਜੂ।
ਕਿਹਾ ਤਾਂ ਮੈਂ, ਤੇਰੇ ਮੂੰਹ 'ਚ ਤਾਂ ਕੋਈ ਨਿਕਲਿਆ ਵੀ ਨਹੀਂ।
ਆਹ ਇਹ ਤਾਂ ਆਪਣੇ ਨੰਬਰ ਬਣਾ ਦਿੱਤਾ, ਇਹਨੂੰ ਮਾੜੀ ਆਦਤ ਆ।
ਉਹ ਤੇਰੇ ਮੂੰਹ 'ਚ ਤਾਂ ਕੋਈ ਨਿਕਲਿਆ ਵੀ ਨਹੀਂ। ਮੈਂ ਕਿਹਾ ਪੁੱਛ ਲੈ ਲਾਈਵ ਵਾਲਿਆਂ ਨੂੰ, ਲਾਈਵ ਵਾਲਿਆਂ ਨੂੰ ਪੁੱਛ ਲੈ ਭਾਵੇਂ।
ਉਹ ਤੈਨੂੰ ਮੈਂ ਕਿਹਾ ਕਹਾਂ ਭਰਾ ਮੇਰੇ ਲਾਈਵ ਦੇਖ ਰਹੇ ਆ ਉਧਰ, ਭਰਾ ਮੇਰੇ ਲਾਈਵ ਦੇਖਦੇ ਆ ਇੱਧਰ, ਬਲੌਗ ਦਾ ਸ਼ਾਰਟ ਚੱਲਦਾ ਆ।
ਮੈਂ ਕਿਹਾ ਇਹ ਮੈਂ ਕਿਹਾ ਇਹ ਚਾਹ ਦੇ ਭੁੱਖੇ ਗਏ ਨਹੀਂ ਮੈਂ ਯਾਰ। ਉਹ ਭਾਈਆ ਦੇ ਲੈ ਬੀੜੀ, ਭਾਈ ਭਾਈਆ ਦੇ ਲੈ ਬੀੜੀ ਪੀਣ ਲੱਗਾ।
ਚਾਹ ਲੱਗੀ, ਚਾਹ ਪੀਏ। ਆਹ ਤਾਂ ਨਜ਼ਾਰਾ ਲਿਆਤਾ ਜਤਿੰਦਰ ਭਾਈ ਨੇ, ਜਤਿੰਦਰ ਭਾਈ ਨੇ ਨਜ਼ਾਰਾ ਲਿਆਤਾ। ਕਹਿੰਦੇ ਹੈਲ ਹੈਲ ਪੀ ਕੇ ਤੇ ਹਿੱਲ ਪੈ ਗਈ।
ਕੰਮ ਗਲਤ ਹੋਈ। ਕਿਆ ਹੋਇਆ? ਕਿਆ
ਆਹ ਦੇਖੋ ਪੈ ਗਈ ਕਿ ਨਹੀਂ ਪੈ ਗਈ?
ਮੈਂ ਤੁਸੀਂ ਵੀ ਆ ਜਾਓ ਸਕਰੀਨ।
ਲਾ ਦੇ ਇੱਕ ਵਾਰ, ਉਹ ਲਾ ਦੇ, ਉਹ ਨਹੀਂ ਲੈ ਤੇ ਲਾ ਦੇ ਇੱਕ ਵਾਰ ਯਾਰ, ਤੂੰ ਦੱਸ
ਧੰਨਵਾਦ।
ਲਾ।
ਕਿਆ ਯਾਰ, ਉਹ ਬਾਈ ਨੂੰ ਫੜਾ ਦੇ, ਉਹ ਬਾਈ ਨੂੰ ਲਿਆ ਫੜਾ ਮੈਂ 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 ਫੜਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕੋਈ ਨਹੀਂ, ਕੋਈ ਨਹੀਂ, ਫੜਾ ਦਿੰਦਾ ਜੀ। ਲੈ ਵੀ ਮਿੱਤਰੋ ਚਾਹ ਆ ਗਈ, ਆਜੋ ਚਾਹ ਤੁਹਾਨੂੰ ਪਿਲਾਈਏ। ਕੋਈ ਭਾਈ ਮੈਂ ਫੜਾ ਨਹੀਂ, ਫੜਾ ਨਹੀਂ।
ਲੋ ਜੀ, ਮਾਤਾ ਸਰਸਵਤੀ ਨੇ ਸਾਡੀ ਦੂਆ ਦੋ ਕੱਪੇ ਪੀ ਲਈ ਤੂੰ।
ਲੈ ਮਿੱਤਰੋ ਹੁਣ ਹੁਣ ਬਣੀ ਆ ਗੱਲ ਚਾਰ ਵਜੇ ਵਾਲੀ।
ਉਹ ਆ ਸ਼ੀਸ਼ੇ ਨੂੰ ਮੈਂ ਕਿਹਾ ਟੁੱਟਣ ਲੱਗਾ ਸ਼ੀਸ਼ਾ ਭੈਣ ਚ। ਅੱਛਾ ਅੱਛਾ।
ਮੈਂ ਗੱਲਬਾਤ ਯੈਸ, ਕੱਪੜੇ ਪ੍ਰੈਸ ਹੋਈ ਵੇ ਬਾਬੇ, ਉਹ ਪ੍ਰੈਸ। ਤੇ ਮਿੱਤਰ ਪਿਆਰਿਓ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ, ਸੋਹਣਾ ਛੱਡਿਓ ਕਮੈਂਟ। ਮਿਲਦੇ ਆ ਕਿਸੇ ਨੈਕਸਟ ਬਲੌਗ ਵਿੱਚ ਖਰੇ ਜੇ ਕੰਟੈਂਟ ਦੇ ਨਾਲ ਮਿੱਤਰ।